ਦੇਖੋ ਜੀ, ਅਸੀਂ ਜਿਹੜਾ ਸਫਾਈ ਅਭਿਆਨ ਦੀ ਮੁਹਿੰਮ ਚਲਾਈ ਹੈ ਪੂਰੇ ਹਫਤੇ ਦੇ ਵਿੱਚ, ਅੱਜ ਅਸੀਂ ਉਸ ਕੜੀ ਦੇ ਵਿੱਚ ਤੀਜਾ ਦਿਨ ਸੀਗਾ ਸਾਡਾ। ਅੱਜ ਅਸੀਂ ਸ਼ਹਿਰ ਦਾ ਜਿਹੜਾ ਸਭ ਤੋਂ ਮੇਨ ਮਾਰਕੀਟ ਏਰੀਆ, ਇਹਦੇ ਵਿੱਚ ਜਿਹੜੀ ਸੈਂਟਰਲ ਵਰਜ ਆ ਰਹੀ ਹੈ, ਪਲੱਸ ਉਹਦੇ ਨਾਲ ਨਾਲ ਜਿੰਨਾ ਵੀ ਮਾਰਕੀਟ ਪਲੇਸ ਸੀਗਾ, ਇਹਦਾ ਆਪਾਂ ਜਿੰਨਾ ਵੀ ਕੂੜਾ ਸੀਗਾ ਸੈਂਟਰਲ ਵਰਜ ਤੇ ਕਾਫੀ ਟਾਈਮ ਤੋਂ ਜਿਹੜੀ ਗੰਦਗੀ ਇੱਥੇ ਫਸੀ ਹੋਈ ਸੀਗੀ, ਇਹ ਸਾਰੇ ਨੂੰ ਅਸੀਂ ਅੱਜ ਕਲੀਨ ਕਰਾ ਰਹੇ ਹੈਗੇ ਆ, ਇਹਨੂੰ ਚੁਕਾ ਰਹੇ ਹੈਗੇ ਆ। ਉਹਦੇ ਨਾਲ ਹੀ ਆਪਾਂ ਸ਼ਹਿਰ ਦੇ ਸਾਡੇ ਜਿਹੜੇ ਵਪਾਰ ਮੰਡਲ ਦੇ ਨੁਮਾਇੰਦੇ ਹੈਗੇ ਨੇ, ਵਪਾਰੀ ਲੋਕ ਹੈਗੇ ਨੇ, ਉਹ ਸਾਰਿਆਂ ਨੂੰ ਵੀ ਅਸੀਂ ਨਾਲ ਲਿੱਤਾ ਹੈਗਾ ਤਾਂ ਕਿ ਇਹਨਾਂ ਦੇ ਨਾਲ ਵੀ ਗੱਲਬਾਤ ਕਰਕੇ ਸਫਾਈ ਦਾ ਇੱਕ ਅਸੀਂ ਪੱਕਾ ਹੱਲ ਕਰ ਸਕੀਏ। ਨਾਈਟ ਨੂੰ ਸਫਾਈ ਕਰਾਣੀ ਹੈ, ਮਾਰਕੀਟ ਕਲੋਜ਼ ਹੋਣ ਤੋਂ ਬਾਅਦ ਜਾਂ ਸਵੇਰੇ ਅਰਲੀ ਮਾਰਨਿੰਗ ਕਿਵੇਂ ਹੋਣਾ ਹੈਗਾ, ਉਹ ਸਾਰੇ ਤੇ ਅਸੀਂ ਵਿਚਾਰ ਵਟਾਂਦਰਾ ਕੀਤਾ ਹੈਗਾ। ਤੇ ਮੈਂ ਉਮੀਦ ਕਰਨਾ ਕਿ ਸਾਡੇ ਸ਼ਹਿਰ ਵਾਸੀ ਵੀ, ਵਪਾਰੀ ਲੋਕ ਵੀ, ਸਾਰੇ ਦੁਕਾਨਦਾਰ ਜਿਹੜੀ ਇਹ ਸਫਾਈ ਅੱਜ ਹੋਈ ਹੈਗੀ ਹੈ, ਇਹਨੂੰ ਐਵੇਂ ਹੀ ਬਣਾਉਣ ਦੇ ਵਿੱਚ ਕਾਰਪੋਰੇਸ਼ਨ ਦੀ ਤੇ ਸ਼ਹਿਰ ਦੀ ਮਦਦ ਕਰਨਗੇ।
ਹਾਂਜੀ। ਅੱਜ ਏਡੀਸੀ ਸਾਹਿਬ ਨੇ ਪਠਾਨਕੋਟ ਦਾ ਦੌਰਾ ਕੀਤਾ, ਏਪੀਕੇ ਰੋਡ ਦਾ। ਅਸੀਂ ਵਾਲਮੀਕੀ ਚੌਂਕ ਦੇ ਵਿੱਚ ਉਹਨਾਂ ਨਾਲ ਡਿਸਕਸ਼ਨ ਕੀਤੀ ਹੈ। ਅਸੀਂ ਉਹਨਾਂ ਨੂੰ ਅਸ਼ੋਰ ਕੀਤਾ ਕਿ ਪਠਾਨਕੋਟ ਵਪਾਰ ਮੰਡਲ ਆਪਣੇ ਸਾਰੇ ਮੈਂਬਰਸ ਦੇ ਨਾਲ ਉਹਨਾਂ ਦਾ ਪੂਰਾ ਸਹਿਯੋਗ ਕਰੇਗਾ ਸ਼ਹਿਰ ਨੂੰ ਸਾਫ਼ ਸੁਥਰਾ ਰੱਖਣ ਦੇ ਵਿੱਚ। ਉਹਨਾਂ ਨੇ ਕੁਝ ਰੀਡਿੰਗ ਪੁਆਇੰਟ ਸ਼ਹਿਰ ਦੇ ਵਿੱਚ ਆਇਡੈਂਟੀਫਾਈ ਕਰਨ ਨੂੰ ਕਿਹਾ, ਜਿੱਥੇ ਕਿ ਉਹ ਸੋਹਣਾ ਕਰਕੇ, ਬਿਊਟੀਫਾਈ ਕਰਕੇ ਏਰੀਏ ਨੂੰ ਕੁਰਸੀਆਂ ਵਗੈਰਾ, ਵਾਟਰ ਕੂਲਰ ਲਗਾ ਦੇਣਗੇ ਔਰ ਨਿਊਜ਼ਪੇਪਰ ਸਟੈਂਡ ਲੱਗ ਜਾਣਗੇ, ਤਾਂ ਕਿ ਲੋਕ ਸ਼ਾਮ ਨੂੰ ਜਾਂ ਸਵੇਰੇ ਉੱਥੇ ਅਖਬਾਰਾਂ ਪੜ੍ਹ ਸਕਣ, ਇੱਕ ਵਧੀਆ ਸ਼ਹਿਰ ਵਾਲਾ ਮਾਹੌਲ ਲੱਗ ਸਕੇ ਚੰਡੀਗੜ੍ਹ ਵਰਗਾ। ਇਹੋ ਜਿਹਾ ਉਹਨਾਂ ਦਾ ਵਿਜ਼ਨ ਹੈ। ਅਸੀਂ ਉਹਨਾਂ ਦੇ ਨਾਲ ਆ। ਪਠਾਨਕੋਟ ਵਪਾਰ ਮੰਡਲ ਉਹਨਾਂ ਦੇ ਹਰ ਕੰਮ ਦੇ ਵਿੱਚ ਉਹਨਾਂ ਦਾ ਸਾਥ।
ਅੱਜ ਸਵੇਰੇ ਸਵੇਰ ਸਾਰ ਨੂੰ ਆਪਣੇ ਏਡੀਸੀ ਅੰਕੁਰਜੀਤ ਸਿੰਘ ਜੀ ਸਨਮਾਨਯੋਗ ਪਠਾਨਕੋਟ ਦੇ ਵਿੱਚ ਸਫਾਈ ਦੀ ਵਿਵਸਥਾ ਨੂੰ ਵੇਖ ਕੇ ਮੁਆਇਨਾ ਕੀਤਾ ਉਹਨਾਂ ਨੇ। ਅੱਜ ਬਾਲਮੀਕੀ ਚੌਂਕ ਤੋਂ ਸ਼ੁਰੂ ਕੀਤੀ ਉਹਨਾਂ ਨੇ ਤੇ ਏਪੀਕੇ ਰੋਡ ਸਾਰਾ ਉਹਨਾਂ ਨੇ ਕਵਰ ਕਰਨਾ ਸੀਗਾ ਤੇ ਉਹਨਾਂ ਦੀ ਗੱਲਬਾਤ ਅੱਛੀ ਲੱਗੀ। ਉਹਨਾਂ ਦਾ ਕਹਿਣਾ ਸੀ ਕਿ ਸ਼ਹਿਰ ਦੇ ਇੱਕ ਸਾਫ਼ ਸੁਥਰਾ ਰਹਿਣਾ ਚਾਹੀਦਾ, ਸਾਫ਼ ਸੁਥਰਾ ਸ਼ਹਿਰ ਹੀ ਇੱਕ ਤੰਦਰੁਸਤੀ ਦਾ ਸਿਲਸਿਲਾ ਬਣਦਾ ਹੈ। ਤੇ ਉਹਦੇ ਲਈ ਉਹਨਾਂ ਨੇ ਕਈ ਕਈ ਸੁਝਾਅ ਵੀ ਦਿੱਤੇ ਨੇ ਕਿ ਵੀ ਇਹਦੀ ਇਹੀ ਲਿਫਟਿੰਗ, ਕੂੜੇ ਦੀ ਲਿਫਟਿੰਗ ਜਿਹੜੀ ਹੈ ਦੁਕਾਨਾਂ ਤੋਂ ਰਾਤ ਨੂੰ ਕਰੀਏ ਜਾਂ ਸਵੇਰੇ ਕਰੀਏ। ਆਪਣਾ ਸੁਝਾਅ ਸੀ ਕਿ ਅਸੀਂ ਬੈਠ ਕੇ ਇੱਕ ਵਾਰੀ ਵਿਚਾਰ ਕਰ ਲਈਏ ਕਿ ਜੇ ਰਾਤ ਨੂੰ ਲਿਫਟਿੰਗ ਕੀਤੀ ਜਾ ਸਕਦੀ ਹੈ ਤਾਂ ਤਾਂ ਵੀ ਵਧੀਆ ਹੈ, ਜੇ ਸਵੇਰੇ ਕਰ ਲਈਏ ਸਵੇਰ ਸਾਰ ਨੂੰ, ਪਰ ਨਿਕਲ ਜਾਏ ਕੂੜਾ ਇੱਥੋਂ ਦੀ, ਇਹ ਕੂੜਾ ਟਿਕਿਆ ਨਾ ਰਹੇ ਬਾਜ਼ਾਰਾਂ ਦੇ ਵਿੱਚ, ਕਿਉਂ ਬਾਜ਼ਾਰਾਂ 'ਚ ਕੂੜਾ ਟਿਕਿਆ ਰਹਿਣਾ, ਅੱਗੇ ਅਗਲੇ ਆਉਣ ਵਾਲੇ 1-2 ਮਹੀਨੇ ਬਿਮਾਰੀ ਦੇ ਦਿਨ ਹੈ। ਪਿਛਲੇ ਸਾਲ ਅਸੀਂ ਚਿਕਨਗੁਨੀਆ ਤੇ ਡੇਂਗੂ ਤੋਂ ਬੜੇ ਬੁਰੀ ਤਰ੍ਹਾਂ ਪਰੇਸ਼ਾਨ ਰਹੇ ਹਾਂ। ਪਠਾਨਕੋਟ ਸ਼ਹਿਰ 'ਚ ਮਹਾਮਾਰੀ ਦਾ ਰੂਪ ਧਾਰਨ ਕਰ ਗਿਆ ਸੀਗਾ। ਇੱਕ ਅੱਛੇ ਵੇਲੇ ਇੱਕ ਅੱਛਾ ਉਦੇਸ਼ ਕੀ ਉਹਨਾਂ ਨੇ ਕੀਤਾ ਵਾ, ਉਪਰਾਲਾ ਕੀਤਾ ਹੈ। ਅਸੀਂ ਉਹਦਾ ਧੰਨਵਾਦ ਕਰਨੇ ਆ ਏਡੀਸੀ ਸਾਹਿਬ ਦਾ ਤੇ ਇਹ ਲਗਾਤਾਰ ਇਹ ਚੱਲਦਾ ਰਹੇ ਇਹ ਅਭਿਆਨ, ਸਫਾਈ ਦਾ ਅਭਿਆਨ, ਤਾਂ ਕਿ ਸਾਫ਼ ਸੁਥਰੇ ਸ਼ਹਿਰ ਦੇ ਵਿੱਚ ਹੀ ਸਾਫ਼ ਸੁਥਰੇ ਲੋਕ ਰਹਿ ਸਕਦੇ ਨੇ। ਧੰਨਵਾਦ।